ਡਾਂਗੂ ਰੋਡ ਤੇ ਉੱਤੇ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਦੋ ਗਰੁੱਪਸ ਆਪਸ ਦੇ ਵਿੱਚ ਲੜ ਪਏ ਸੀਗੇ ਪਰसों ਰਾਤ ਕਰੀਬਨ 9:30 ਵਜੇ ਡਾਂਗੂ ਰੋਡ ਤੇ ਉੱਤੇ ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਦੋ ਗਰੁੱਪਸ ਆਪਸ ਦੇ ਵਿੱਚ ਲੜ ਪਏ ਸੀਗੇ ਐਂਡ ਉਹਦੇ ਵਿੱਚ ਇੱਕ ਬੰਦਾ ਜਿਹਦਾ ਨਾਮ ਸਨੀ ਉਰਫ ਲੰਡਾ ਸੀਗਾ son of ओमप्रकाश ਉਹਦਾ ਇੱਕ ਗਰੂਸਮ ਮਰਡਰ ਹੋਇਆ ਤਾਂ ਇਹ ਜਿਹੜਾ ਪੂਰਾ ਇਨਸੀਡੈਂਟ ਹੈ ਉਥੇ ਇੱਕ ਸੀਸੀਟੀਵੀ ਕੈਮਰਾ ਲੱਗਾ ਸੀਗਾ ਤਾਂ ਉਹਦੇ ਵਿੱਚ ਉਹ ਪੂਰਾ ਕੈਦ ਹੋਇਆ ਐਂਡ ਉਸ ਤੋਂ ਬਾਅਦ ਜਿਹੜੀ ਇਹ ਸੀਸੀਟੀਵੀ ਫੁਟੇਜ ਹੈ ਇਹ ਪਬਲਿਕ ਡੋਮੇਨਸ ਆ ਗਈ ਐਂਡ ਇਟ ਵਾਸ ਵਾਈਡਲੀ ਸਰਕੂਲੇਟਿਡ ਔਨ ਸੋਸ਼ਲ ਮੀਡੀਆ ਐਂਡ ਜਿਹੜੇ ਨਿਊਜ਼ ਟੀਵੀ ਚੈਨਲਸ ਅਗੇ ਨੇ ਤਾਂ ਇਹ ਬੜਾ ਸੈਂਸਿਟਿਵ ਮੈਟਰ ਸੀਗਾ ਇਮੀਡੀਏਟਲੀ ਪੁਲਿਸ ਪਾਰਟੀਆਂ ਵਰ ਡਿਸਪੈਚਡ ਟੂ ਦਾ spot and over which uh, the police parties were led by uh, DSP city uh, samir ji hage ne and inada jehda SHO hai uh, division number 2 akash and they did uh, an excellent job utthe pehla inanne wo sara dekh liya jehda moka hai ga utthe wo CCTV footage uh, collect kiti us to baad forensic evidences utthe collect karte ਉਸ ਤੋਂ ਬਾਅਦ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਇਹਨੂੰ ਮਾਰਿਆ ਸੀਗਾ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਐਂਡ ਥੈਨ ਦੇ ਸਟਾਰਟਡ ਅ ਮੈਨ ਹੰਟ ਐਂਡ ਟੀਮਸ ਵਕਰੀ-ਵਕਰੀ ਬਣਾ ਕੇ ਅਲੱਗ-ਅਲੱਗ ਜਿੱਥੇ-ਜਿੱਥੇ ਟਿਕਾਣੇ ਸਾਨੂੰ ਲੱਗ ਰਹੇ ਸੀਗੇ ਉੱਥੇ ਪੇਜਾ ਐਂਡ ਉਹ ਰਾਤ ਪੂਰੀ ਰਾਤ ਉਹ ਸਰਚ ਚੱਲਦਾ ਰਹਾ ਫਿਰ ਕੱਲ ਆਈ ਥਿੰਕ ਸ਼ਾਮ ਨੂੰ ਉਹਦੇ ਵਿੱਚ ਕਾਮਯਾਬੀ ਮਿਲੀ ਜਦੋਂ ਪੰਜਾਂ ਚੋਂ ਚਾਰ ਜਿਹੜੇ ਦੋਸ਼ੀ ਹੈਗੇ ਨੇ ਉਹ ਫੜੇ ਗਏ ਸੋ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ ਇੱਕ ਹਰਪ੍ਰੀਤ ਸਿੰਘ ਔਰ ਫੱਪੀ ਹੈਪੀ ਹੈ ਸਾਹਿਬ ਸਿੰਘ ਸਾਬੀ ਆਕਾਸ਼ ਸਕੰਸੀ ਇੱਕ ਰਣਜੀਤ ਸਿੰਘ ਦੱਦੂ ਔਰ ਇੱਕ ਹਨੀ ਕਰਕੇ ਹੈਗਾ ਬੰਦਾ ਉਹ ਹਜੇ ਰਹਿੰਦਾ ਹੈ ਸੋ ਇਹਦੇ ਵਿੱਚ ਜਦੋਂ ਅਸੀਂ ਫਿਰ ਇਹਨੂੰ ਸਟੱਡੀ ਕਰ ਰਹੇ ਸੀਗੇ ਕਿ ਰੀਜ਼ਨ ਬਿਹਾਈਂਡ ਦਿਸ ਮਰਡਰ ਬੇਸਿਕਲੀ ਦੋਨੋਂ ਪਾਸੇ ਇਹ ਆਟੋ ਡਰਾਈਵਰ ਸੀਗੇ ਤਾਂ ਸਵਾਰਿਆਂ ਦੇ ਪਿੱਛੇ ਇਹਨਾਂ ਦਾ ਰੋਲਾ ਸੀਗਾ ਪਹਿਲਾਂ ਵੀ ਇਹਨਾਂ ਦੀ ਤਕਰਾਰਬਾਜ਼ੀ ਹੋਈ ਸੀਗੀ ਅੜੂ ਹੋਏ ਨਾ ਨ ਸ਼ਰਾਬ ਸ਼ਰੂਪ ਪੀਤੀ ਸੀਗੀ ਤਾਂ ਫਿਰ ਉਹ ਜਿਹੜਾ ਕਨਫਰਨਟੇਸ਼ਨ ਉੱਤੇ ਹੋਇਆ ਤਾਂ ਇਟ ਇਵੈਨਚੁਅਲੀ ਉਹ ਕਲਿਮਿਨੇਟਿਡ ਇੰਟੂ ਅ ਮਰਡਰ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ ਕਰਨਜੀਤ ਸਿੰਘ ਉਹਦੇ ਬਰ ਖਿਲਾਫ ਪਹਿਲਾਂ ਹੀ ਡਿਵੀਜ਼ਨ ਨੰਬਰ 2 ਥਾਣੇ ਦੇ ਵਿੱਚ ਚੋਰੀ ਦਾ ਇੱਕ ਮੁਕਦਮਾ ਦਰਜ ਹੈਗਾ 2022 ਦਾ ਇਸ ਤੋਂ ਇਲਾਵਾ ਇੱਕ ਆਕਾਸ਼ ਕਾਂਸੀ ਹੈ ਉਹਦੇ ਬਰ ਖਿਲਾਫ ਜਿਹੜਾ ਡਮਟਾਲ ਪੁਲਿਸ ਸਟੇਸ਼ਨ ਹੈ ਇਹਨਾਂ ਦੀ ਇੱਕ ਚੌਂਕੀ ਹੈ ਢਾਂਗੂ ਪੁਲਿਸ ਪੋਰਟਸ ਉਥੇ 23 24 ਦਾ ਇਹਦੇ ਬਰ ਖਿਲਾਫ ਪਰਚਾ ਦਰਜ ਹੈ ਐਂਡ ਇੰਟਰਸਟਿੰਗਲੀ ਜਿਹੜਾ ਬੰਦਾ ਜਿਹਦਾ ਕਤਲ ਹੋਇਆ ਉਹਦੇ ਬਰ ਖਿਲਾਫ ਵੀ ਤਿੰਨ ਮੁਕਦਮੇ ਪਹਿਲਾਂ ਦੇ ਦਰਜ ਨੇ 2009 ਦਾ 2015 ਦਾ 2022 ਦਾ ਇੱਕ 307 ਦਾ ਵੀ ਉਹਦੇ ਬਰ ਖਿਲਾਫ ਪਰਚਾ ਦਰਜ ਹੈ 306 ਔਰ ਫਿਰ 399 402 411 ਸੋ ਉਹਦਾ ਵੀ ਕ੍ਰਿਮੀਨਲ ਰਿਕਾਰਡ ਸੀਗਾ ਦਾ ਪਰਸਨ ਹੂ ਹੈਸ ਬੀਨ ਕਿਲਡ ਬਟ ਦਾ ਟੀਮ ਡਿਡ ਐਨ ਐਕਸਲੈਂਟ ਵਰਕ ਔਨ ਥਿਸ ਐਂਡ ਵਿਦਨ uh, 12 ਆਵਰਸ ਇਹ ਜਿਹੜਾ ਕੇਸ ਟਰੇਸ ਹੋਇਆ ਐਂਡ ਇਹਦੇ ਵਿੱਚ ਜਿਹੜੇ ਵੈਪਨਸ ਹੈ ਦੇ ਹੈਵ ਬੀਨ ਰਿਕਵਰਡ ਤੇ ਉਹ ਆਟੋ ਡਰਾਈਵਰ ਸੀਗੇ ਸਵਾਰੀਆਂ ਦੇ ਪਿੱਛੇ ਉਹ ਉਹਨਾਂ ਦਾ ਇਸ਼ੂ ਹੋ ਗਿਆ ਸੀਗਾ ਤੇ ਉਹ ਬੇਸਿਕਲੀ ਇੱਕ ਰੀਜ਼ਨ ਬਣ ਗਿਆ ਇਨ ਇਨਵੈਸਟੀਗੇਸ਼ਨ ਨਾਥਿੰਗ ਆਫ ਦਿਸ ਸੌਰਟ ਹੈਜ਼ ਕਮ ਟੂ ਫੋਰ ਤਾਂ ਉਹ ਬੇਸਿਕਲੀ ਆਟੋ ਡਰਾਈਵਰ ਹੀ ਸੀਗੇ ਸਵਾਰੀਆਂ ਦਾ ਹੀ ਉਹ ਰੋਲਾ ਸੀਗਾ